ਹੈਲੋ ਸ਼ਿੰਦਰਾ, ਅਸੀਂ ਨਾ ਉਹ ਟਰੈਕਟਰ ਆਪਣੇ ਗਾਂਹ ਲੈ ਗਏ ਜੀ ਬਾਰਡਰ ਤੇ, ਤੇ ਉੱਥੇ ਦੋ ਤਿੰਨ ਰਾਤਾਂ ਤਾਂ ਵਧੀਆ ਕੱਟੀਆਂ ਤੇ ਅੱਜ ਗੋਲੀ ਗਾਲੀ ਚੱਲ ਗਈ ਤੇ ਅਸੀਂ ਭਾਈ ਉੱਥੋਂ ਉੱਥੇ ਸੀਗੇ ਕੱਸੇ ਇਕੱਠੇ ਤੇ ਆਪਣੇ 20 ਦਾ ਟਰੈਕਟਰ ਭੰਨਤੇ ਉਹਨਾਂ ਨੇ, ਆਪਣੇ ਪਿੰਡ ਵਾਲੇ ਵੀ ਭੰਨਤਾ ਤੇ ਖੇਮਾਂ ਦੇ ਭੰਨਤਾ ਤੇ ਇੱਕ ਮੁੰਡੇ ਦੇ ਗੋਲੀ ਵੀ ਲੱਗੀ ਸਿਰ 'ਚ, ਉਹ ਵਿਚਾਰੇ ਦੀ ਮੌਤ ਵੀ ਹੋ ਗਈ, ਸਾਡੇ ਹੱਥੀਂ 'ਚ ਹੀ ਹੋਈ ਹੈ। ਤੇ ਉਹ ਬਹੁਤ ਵਧੀਆ ਤੇ ਅਸੀਂ ਉਹ ਭੱਜ ਭੁੱਜ ਗਏ ਤੇ ਵਧੀਆ ਹੋਏ ਕਿ ਇਹ ਕਿ ਅਨਸਰੀ ਸ਼ਰਾਰਤੀ ਬੰਦਿਆਂ ਨੇ ਇਹ ਕੰਮ ਕਰਾਤਾ। ਪ੍ਰਧਾਨ ਪ੍ਰਧੂਨ ਕੋਈ ਨਹੀਂ ਗਾਂਹ ਗਿਆ, ਸਾਰੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਮੂਹਰੇ ਫਿਰਦੇ ਸੀ, ਉਹਨਾਂ ਨੇ ਪ੍ਰਧਾਨਾਂ ਨੇ ਬਹੁਤ ਵਰਜਿਆ ਵੀ ਤੁਸੀਂ ਨਾ ਜਾਓ, ਨਾ ਜਾਓ, ਹਟੇ ਨਹੀਂ ਪਰ ਉਹ। ਤੇ ਜੀ ਪੂਰਾ ਉਹਨਾਂ ਨੇ ਕੰਮ ਮੰਗਾਤਾ। ਤੇ ਮਗਰੋਂ ਫਿਰ ਉਹ ਤੋਂ ਬਾਅਦ 2 ਵਜੇ ਫੇਰ ਇਹ ਨਾ ਸਾਡੇ ਲੋਕ ਪਰਾਲੀ ਚੱਕ ਚੱਕ ਲਿਆ ਲਿਆ ਕੇ ਧੂੰਆਂ ਕਰਤਾ ਉਹਨੇ ਦਾਲੇ, ਉਹਨਾਂ ਨੇ ਫੇਰ ਬੰਬਕਾਰੀ ਕਰਤੀ। ਉਹ ਤੋਂ ਬਾਅਦ ਫਿਰ ਪੰਜਾਂ ਸੱਤਾਂ ਬੰਦਿਆਂ ਦੇ ਫੇਰ ਸੱਟਾਂ ਬਹੁਤ ਵੱਜੀਆਂ। ਉਹ ਤੋਂ ਬਾਅਦ ਜੀ ਬਹੁਤ ਵੱਟਾਂ ਸੱਟਾਂ ਵੱਜੀਆਂ ਉਹਨਾਂ ਦੇ ਤੇ ਅਸੀਂ ਤਾਂ ਹਰੀ ਕਾਇਮ ਆ ਵਧੀਆ ਉੱਤੇ ਪਿੱਛੇ ਹਟ ਗਏ। ਤੁਸੀਂ ਪਰਵਾਹ ਨਾ ਮੰਨੋ, ਅਸੀਂ ਆਪਦਾ ਵਧੀਆ ਟਰਾਲੀ 'ਚ ਪਏ ਹਾਂ ਤੇ ਉੱਥੇ ਮੌਜ ਨਾਲ ਆਪਦੇ ਸਰਾਣੇ ਸਰੂਣੇ ਲਾ ਕੇ ਪੈ ਗਏ ਤੇ ਰੋਟੀ ਪਾਣੀ ਅਸੀਂ ਛਕ ਲਿਆ ਤੇ ਉੱਥੇ ਸਾਨੂੰ ਕੋਈ ਡਰ ਵਾਲੀ ਗੱਲ ਤਾਂ ਹੈ ਨਹੀਂ ਕੋਈ। ਹੈਲੋ ਸ਼ਿੰਦਰਾ, ਅਸੀਂ ਨਾ ਉਹ ਟਰੈਕਟਰ ਆਪਣੇ ਗਾਂਹ ਲੈ ਗਏ ਜੀ ਬਾਰਡਰ ਤੇ, ਤੇ ਉੱਥੇ ਦੋ ਤਿੰਨ ਰਾਤਾਂ ਤਾਂ ਵਧੀਆ ਕੱਟੀਆਂ ਤੇ ਅੱਜ ਗੋਲੀ ਗਾਲੀ ਚੱਲ ਗਈ ਤੇ ਅਸੀਂ ਭਾਈ ਉੱਥੋਂ ਉੱਥੇ ਸੀਗੇ ਕੱਸੇ ਇਕੱਠੇ ਤੇ ਆਪਣੇ 20 ਦਾ ਟਰੈਕਟਰ ਭੰਨਤੇ ਉਹਨਾਂ ਨੇ, ਆਪਣੇ ਪਿੰਡ ਵਾਲੇ ਵੀ ਭੰਨਤਾ ਤੇ ਖੇਮਾਂ ਦੇ ਭੰਨਤਾ ਤੇ ਇੱਕ ਮੁੰਡੇ ਦੇ ਗੋਲੀ ਵੀ ਲੱਗੀ ਸਿਰ 'ਚ, ਉਹ ਵਿਚਾਰੇ ਦੀ ਮੌਤ ਵੀ ਹੋ ਗਈ, ਸਾਡੇ ਹੱਥੀਂ 'ਚ ਹੀ ਹੋਈ ਹੈ। ਤੇ ਉਹ ਬਹੁਤ ਵਧੀਆ ਤੇ ਅਸੀਂ ਉਹ ਭੱਜ ਭੁੱਜ ਗਏ ਤੇ ਵਧੀਆ ਹੋਏ ਕਿ ਇਹ ਕਿ ਅਨਸਰੀ ਸ਼ਰਾਰਤੀ ਬੰਦਿਆਂ ਨੇ ਇਹ ਕੰਮ ਕਰਾਤਾ। ਪ੍ਰਧਾਨ ਪ੍ਰਧੂਨ ਕੋਈ ਨਹੀਂ ਗਾਂਹ ਗਿਆ, ਸਾਰੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਮੂਹਰੇ ਫਿਰਦੇ ਸੀ, ਉਹਨਾਂ ਨੇ ਪ੍ਰਧਾਨਾਂ ਨੇ ਬਹੁਤ ਵਰਜਿਆ ਵੀ ਤੁਸੀਂ ਨਾ ਜਾਓ, ਨਾ ਜਾਓ, ਹਟੇ ਨਹੀਂ ਪਰ ਉਹ। ਤੇ ਜੀ ਪੂਰਾ ਉਹਨਾਂ ਨੇ ਕੰਮ ਮੰਗਾਤਾ। ਤੇ ਮਗਰੋਂ ਫਿਰ ਉਹ ਤੋਂ ਬਾਅਦ 2 ਵਜੇ ਫੇਰ ਇਹ ਨਾ ਸਾਡੇ ਲੋਕ ਪਰਾਲੀ ਚੱਕ ਚੱਕ ਲਿਆ ਲਿਆ ਕੇ ਧੂੰਆਂ ਕਰਤਾ ਉਹਨੇ ਦਾਲੇ, ਉਹਨਾਂ ਨੇ ਫੇਰ ਬੰਬਕਾਰੀ ਕਰਤੀ। ਉਹ ਤੋਂ ਬਾਅਦ ਫਿਰ ਪੰਜਾਂ ਸੱਤਾਂ ਬੰਦਿਆਂ ਦੇ ਫੇਰ ਸੱਟਾਂ ਬਹੁਤ ਵੱਜੀਆਂ। ਉਹ ਤੋਂ ਬਾਅਦ ਜੀ ਬਹੁਤ ਵੱਟਾਂ ਸੱਟਾਂ ਵੱਜੀਆਂ ਉਹਨਾਂ ਦੇ ਤੇ ਅਸੀਂ ਤਾਂ ਹਰੀ ਕਾਇਮ ਆ ਵਧੀਆ ਉੱਤੇ ਪਿੱਛੇ ਹਟ ਗਏ। ਤੁਸੀਂ ਪਰਵਾਹ ਨਾ ਮੰਨੋ, ਅਸੀਂ ਆਪਦਾ ਵਧੀਆ ਟਰਾਲੀ 'ਚ ਪਏ ਹਾਂ ਤੇ ਉੱਥੇ ਮੌਜ ਨਾਲ ਆਪਦੇ ਸਰਾਣੇ ਸਰੂਣੇ ਲਾ ਕੇ ਪੈ ਗਏ ਤੇ ਰੋਟੀ ਪਾਣੀ ਅਸੀਂ ਛਕ ਲਿਆ ਤੇ ਉੱਥੇ ਸਾਨੂੰ ਕੋਈ ਡਰ ਵਾਲੀ ਗੱਲ ਤਾਂ ਹੈ ਨਹੀਂ ਕੋਈ।